ਜੇ ਅਸੀਂ ਅੱਜ ਨੂੰ ਸਾਂਭਣ ਲੱਗ ਗਏ, ਅਸੀਂ ਕੱਲ੍ਹ ਸਾਂਭ ਲੈਣਾ। ਤੇ ਜਿਹੜੇ ਅੱਜ ਨੂੰ ਨਹੀਂ ਨਾ ਸਾਂਭਦੇ, ਜਿਹੜੇ ਮੋਬਾਈਲਾਂ ਤੇ ਸਾਰਾ ਸਾਰਾ ਦਿਨ ਗੇਮਾਂ ਖੇਡੀ ਜਾਂਦੇ ਆ, ਜਿਹੜੇ ਸਾਰਾ ਸਾਰਾ ਦਿਨ ਟੈਲੀਵਿਜ਼ਨ ਤੇ ਮੂਵੀਆਂ ਦੇਖੀ ਜਾਂਦੇ ਆ, ਜਿਹੜੇ ਸਾਰਾ ਸਾਰਾ ਦਿਨ ਰੀਲਾਂ ਦੇਖੀ ਜਾਂਦੇ ਆ, ਉਹ ਰੀਲਾਂ ਦੇਖਣ ਵਾਲੇ ਉਹ ਰੀਅਲ ਲਾਈਫ ਤੋਂ ਬਹੁਤ ਦੂਰ ਹੋ ਜਾਂਦੇ ਆ, ਕਿਉਂਕਿ ਰੀਲਾਂ ਦੇ ਵਿੱਚ ਤੇ ਰੀਅਲ ਲਾਈਫ ਦੇ ਵਿੱਚ ਬੜਾ ਫਰਕ ਹੁੰਦਾ ਹੈ। ਟੈਲੀਵਿਜ਼ਨ ਦੇ ਵਿੱਚ ਜਿਹੜੇ ਨਾਟਕ, ਜਿਹੜੇ ਸੀਰੀਅਲ, ਜਿਹੜੀਆਂ ਫਿਲਮਾਂ ਅਸੀਂ ਅੱਜ ਦੇਖਦੇ ਹਾਂ ਨਾ, ਉਹ ਉਹਨਾਂ ਦਾ ਪੈਸਾ ਕਮਾਉਣ ਦਾ ਸਾਧਨ ਹੈ। ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਤੁਹਾਡੀ ਜ਼ਿੰਦਗੀ ਕਿੱਦਾਂ ਦੀ ਬਣਨੀ ਹੈ। ਤੇ ਜ਼ਿਆਦਾਤਰ ਇਹੋ ਜਿਹੇ ਨਾਟਕ ਅੱਜ ਬਣ ਰਹੇ ਨੇ ਜਿਹਦੇ ਵਿੱਚ ਕਲੇਸ਼ ਹੀ ਦਿਖਾਇਆ ਜਾਂਦਾ ਹੈ, ਨੌ ਸੱਸ ਦਾ ਕਲੇਸ਼ ਹੀ ਪਿਆ ਰਹਿੰਦਾ ਹੈ। ਨੌਵਾਂ ਆਪਣੀ ਵਿਉਂਤਬੰਦੀ ਕਰਕੇ ਸੱਸ ਦੇ ਖਿਲਾਫ ਹੋਈਆਂ ਰਹਿੰਦੀਆਂ ਨੇ ਤੇ ਸੱਸਾਂ ਉਹ ਨੌਵਾਂ ਦੇ ਖਿਲਾਫ ਹੋਈਆਂ ਰਹਿੰਦੀਆਂ ਨੇ। ਇਹੋ ਜਿਹੇ ਨਾਟਕ ਅੱਜ ਸਾਡੇ ਸਮਾਜ ਵਿੱਚ ਆ ਗਏ। ਤੇ ਮੈਨੂੰ ਮਾਫ ਕਰਿਓ, ਜਿਹੜੇ ਘਰਾਂ ਦੇ ਵਿੱਚ ਕਲੇਸ਼ ਚੱਲੇਗੀ, ਸਵੇਰ ਤੋਂ ਕਲੇਸ਼ ਲੱਗ ਗਈ ਤੇ ਸ਼ਾਮਾਂ ਤੱਕ, ਸੌਂਦਿਆਂ ਤੱਕ, ਰਾਤ ਤੱਕ ਘਰਾਂ ਦੇ ਵਿੱਚ ਟੈਲੀਵਿਜ਼ਨ ਤੇ ਕਲੇਸ਼ ਹੀ ਲੱਗੀ ਰਹੀ, ਮੈਨੂੰ ਮਾਫ ਕਰਿਓ, ਉਹਨਾਂ ਘਰਾਂ ਦੇ ਵਿੱਚ ਫਿਰ ਆਨੰਦ ਕਿੱਥੋਂ ਆਵੇਗਾ?